Punjab 'ਚ ਕਿਸੇ ਵੀ ਚੈਨਲ ਨੂੰ ਨਹੀਂ ਆਉਣ ਦਿੱਤਾ ਜਾਂਦਾ, ਕਿਉਂਕਿ Punjab 'ਚ ਕੇਬਲ Mafia ਸਰਕਾਰ ਚਲਾਉਂਦੀ ਹੈ। ਇਹ ਸਵਾਲ ਆਮ ਆਦਮੀ ਪਾਰਟੀ ਸਾਂਸਦ ਧਰਮਵੀਰ Gandhi ਨੇ ਚੁੱਕਿਆ। ਅੰਮ੍ਰਿਤਸਰ 'ਚ ਕੇਬਲ ਆਪਰੇਟਰ ਦੀ ਮੌਤ ਤੇ ਵੀ Gandhi ਨੇ ਅਫਸੋਸ ਜਤਾਇਆ ਅਤੇ ਉਹਨਾਂ ਕਿਹਾ ਕਿ ਉਹ ਸਰਕਾਰ ਦੀ ਗੁੰਡਾਗਰਦੀ ਦਾ ਡਟ ਕੇ ਵਿਰੋਧ ਕਰਨਗੇ।
ਕੇਬਲ Mafia ਸਰਕਾਰ ਦੀ ਸਪੋਰਟ ਹੈ, ਕੇਬਲ ਹੈ ਹੀ ਸਰਕਾਰ ਦਾ ਕੇਬਲ Mafia. ਇੱਕ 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 ਪਰਿਵਾਰ, ਇੱਕ ਤਕਰੀਬਨ ਪਰਿਵਾਰ ਦਾ ਗਲਵਾ ਹੈਗਾ, ਗਰੁੱਪ ਨਾਲ ਗਲਵਾ ਰਲ ਕੇ Punjab 'ਚ Punjab 'ਚ ਹੈਗਾ ਕਰੋ ਪਰਿਵਾਰ ਦਾ, ਕਿਉਂਕਿ Punjab 'ਚ ਇੱਕ ਖਾਸ ਪਰਿਵਾਰ ਦਾ ਚੈਨਲ ਹੈਗਾ, ਉਹਦੇ ਚੈਨਲ ਹੈਗੇ ਆ। ਉਹ Punjab ਤੇ ਮੋਨੋਪੋਲੀ ਰੱਖ ਕਾਇਮ ਰੱਖਣਾ ਚਾਹੁੰਦੇ ਹੈਗੇ ਆ, ਸਿਰਫ ਆਰਥਿਕ ਮੁਨਾਫੇ ਵਾਸਤੇ ਨਹੀਂ ਬਲਕਿ ਆਪਣੇ ਸਿਆਸੀ ਪ੍ਰਚਾਰ ਵਾਸਤੇ ਵੀ ਉਹ ਉਸ ਦੀ ਇਸ ਦਾ ਦਬਦਬਾ ਚਾਹੁੰਦੇ Punjab ਵਿੱਚ। ਜੇਕਰ ਮੈਂ ਇੱਥੋਂ ਕੋਸ਼ਿਸ਼ ਕਰ ਰਿਹਾ ਕਿ ਅਸੀਂ ਇੱਥੋਂ ਅਸੀਂ ਅੰਮ੍ਰਿਤਸਰ ਪੁੱਜੀਏ ਤੇ ਅਸੀਂ ਧੂਰੀ ਵੀ ਪੁੱਜੀਏ ਤੇ ਅਸੀਂ ਇਹਨਾਂ ਦੋਨਾਂ ਜਿੱਥੇ ਵੀ ਸੰਤਾਪੇ ਪਰਿਵਾਰ ਹੈਗੇ ਆ ਉਹਨਾਂ ਹਮਦਰਦੀ ਪ੍ਰਗਟ ਵੀ ਕਰੀਏ ਤੇ ਸਰਕਾਰ ਦਾ ਜਿਹੜਾ ਨੰਗਾ ਨਾ ਨੰਗਾ ਚਿੱਟਾ ਨਾਚ ਹੈ ਗੁੰਡਾਗਰਦੀ ਦਾ, ਉਹਦਾ ਵਿਰੋਧ ਕਰੀਏ ਬਾਦਲ ਸਰਕਾਰ ਦਾ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.